ਕਮਲਕੌਰ ਭਾਬੀ ਦੀਆਂ ਲਗਾਤਾਰ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਸਭ ਨੂੰ ਪਤਾ ਕਿ ਪਾਈ ਅਮਰਤਪਾਲ ਸਿੰਘ ਖਾਲਸਾ ਨੇ ਕਤਲ ਦੀ ਜ਼ਿੰਮੇਵਾਰੀ ਲਈ ਆ ਤੇ ਦੂਜੇ ਪਾਸੇ ਅਮਰਤਪਾਲ ਸਿੰਘ ਖਾਲਸਾ ਦੇ ਨਾਲ ਖੜੇ ਆ ਤੇ ਉਹਦੇ ਵਿਰੋਧ ਦੇ ਵਿੱਚ ਵੀ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਵਕ-ਵਕ ਬਿਆਨ ਦੇ ਰਹੀਆਂ ਨੇ ਕੁਝ ਜਥੇਬੰਦੀਆਂ ਇਥੋਂ ਤੱਕ ਵੱਡੇ ਇਲਜ਼ਾਮ ਲਾ ਰਹੀਆਂ ਨੇ ਕਿ ਅਮਰਤਪਾਲ ਨੇ ਕਮਲਕੌਰ ਦਾ ਰੇਪ ਦਾ ਕੀਤਾ ਕੀ ਇਹ ਗੱਲ ਸਹੀ ਹੈ ਜਾਂ ਗਲਤ ਇਹ ਕਮਲਪੌਰ ਜਾਂ ਅਮਰਤਪਾਲ ਜਰ ਦੇ ਸਾਥੀ ਹੀ ਜਾਣਦੇ ਆ ਪਰ ਇਲਜ਼ਾਮ ਇਸ ਟਾਈਮ ਵੱਡੇ ਲੱਗ ਰਹੇ ਆ ਅਮਰਤਪਾਲ ਸਿੰਘ ਖਾਲਸਾ ਤੇ ਕਿ ਕਮਲਪੌਰ ਦੇ ਇਸ ਬੰਦੇ ਨੇ ਰੇਪ ਕੀਤਾ ਦੂਜੇ ਪਾਸੇ ਬਹੁਤ ਸਾਰੇ ਆ ਜਿਹੜੇ ਹੋਰ ਕੁੜੀਆਂ ਮੁੰਡੇ ਜਾਂ ਗੰਦੀਆਂ ਵੀਡੀਓ ਅਸ਼ਲੀਲ ਵੀਡੀਓ ਬਣਾਉਣ ਵਾਲੇ ਲੋਕ ਆ ਉਹਨਾਂ ਲਈ ਵੀ ਚੇਤਾਵਨੀ ਜਾਰੀ ਕੀਤੀ ਸੀ ਬਾਬਾ ਹਰਜੀਤ ਸਿੰਘ ਖਾਲਸਾ ਵੀ ਬਿਆਨ ਦੇ ਰਿਹਾ ਕਿ ਕਿਸੇ ਨੂੰ ਅੰਮ੍ਰਿਤਪਾਲ ਸਿੰਘ ਖਾਲਸਾ ਤੋਂ ਡਰ ਪਿਆ ਜਾਂ ਕਿਸੇ ਨੂੰ ਤਲਬੀਆਂ ਦਿੰਦਾ ਉਹਦੇ ਲਈ ਬਾਬਾ ਹਰਜੀਤ ਸਿੰਘ ਖਾਲਸਾ ਕਮੇਟੀ ਆ ਜਿਹੜੀ ਇਹਨਾਂ ਦੀ ਸੰਸਥਾ ਬਣੀ ਹੋਈ ਆ ਉਹ ਲੋਕਾਂ ਦੇ ਨਾਲ ਖੜੀ ਆ ਕਿਸੇ ਨੂੰ ਐਦਾਂ ਮਾਰਨਾ ਕਾਨੂੰਨੀ ਜੁਰਮਾ ਕਿਸੇ ਦਾ ਕਤਲ ਕਰ ਦੇਣਾ ਕਾਨੂੰਨੀ ਯਰਮਾ ਇਹ ਵਿਸ਼ੇ ਦੇ ਉੱਤੇ ਬੱਬੂ ਮਰਤੋ ਲੈ ਕੇ ਹੋਰ ਬਹੁਤ ਸਾਰੀਆਂ ਹਸਤੀਆਂ ਆਪਣੀਆਂ ਆਪਣੀਆਂ ਟਿੱਪਣੀਆਂ ਕਰ ਰਹੀਆਂ ਪੋਸਟਾਂ ਪਾ ਰਹੀਆਂ ਨੇ ਦੇਖਦਿਆਂ ਉਹ ਨਾਲੇ ਸਮੇਂ ਦੇ ਵਿੱਚ ਅਮਰਤਪਾਲ ਸਿੰਘ ਖਾਲਸਾ ਦੀ ਬਠਿੰਡਾ ਪੁਲਿਸ ਗ੍ਰਿਫਤਾਰੀ ਕਰਦੀ ਆ ਜਾਂ ਨਹੀਂ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਪੰਜਾਬ ਦੇ ਵਿੱਚ ਇੱਕ ਬੱਚੀ ਦਾ ਇੱਕ ਕੁੜੀ ਦਾ ਕਮਲਕੌਰ ਭਾਬੀ ਜੀ ਦਾ ਨਾਮ ਹੈ ਜਦ ਕਿ ਗੁਰਮਤਿ ਵਿੱਚ ਭਾਬੀ ਸ਼ਬਦ ਪਰਵਾਨ ਨਹੀਂ ਆ ਉਹਦਾ ਮਰਡਰ ਹੋਇਆ ਤੇ ਨਾਲ ਹੀ ਅਮਰਤਪਾਲ ਸਿੰਘ ਮਹਿਰੋਂ ਵੱਲੋਂ ਇੱਕ ਵੀਡੀਓ ਜਾਰੀ ਕਰੀ ਗਈ ਹੈ ਕਿ ਜਿਹਦੇ ਵਿੱਚ ਅਜੇ ਵੀ ਉਹ ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੀਆਂ ਧੀਆਂ ਨੂੰ ਪੰਜਾਬ ਦੀਆਂ ਕੁੜੀਆਂ ਨੂੰ ਧਮਕਾਉਂਦਾ ਪਿਆ ਤੇ ਮਹਿਮਾਨਜੋਗ ਮੁੱਖ ਮੰਤਰੀ ਸਾਬ ਭਗਵੰਤ ਸਿੰਘ ਮਾਨ ਤੇ ਨਾਲ ਹੀ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਤੁਸੀਂ ਕਿੰਨਕ ਹੋਰ ਅਜੇ ਬੱਚੇ ਮਰਾਉਣੇ ਨੇ ਇਹ ਜਿਹੜੇ ਬਾਣੇ ਦੇ ਅੰਦਰ ਇਹ ਗੈਂਗਸਟਰ ਨੇ ਨਾ ਕਿ ਇਹ ਗੁਰੂ ਦੇ ਸਿੱਖ ਨੇ ਗੁਰੂ ਦਾ ਇਹ ਕੀ ਬੋਲ ਰਿਹਾ ਹੈ ਗੁਰੂ ਦਾ ਸਿੰਘ ਬਿਹਾਰ ਦੇ ਲੋਕਾਂ ਨੂੰ ਬਿਹਾਰ ਦੀਆਂ ਕੁੜੀਆਂ ਬਾਰੇ ਬਿਹਾਰ ਨੂੰ ਉੱਤਰ ਪ੍ਰਦੇਸ਼ ਬਾਰੇ ਯੂਪੀ ਬਾਰੇ ਕਦੇ ਮਾੜਾ ਨਹੀਂ ਬੋਲ ਸਕਦਾ ਮੈਨੂੰ ਇਹ ਅਜੇ ਪਤਾ ਨਹੀਂ ਕਿ ਗੁਰੂ ਸਾਹਿਬ ਦਾ ਜਨਮ ਕਿੱਥੇ ਹੋਇਆ ਗੁਰੂ ਸਾਹਿਬ ਨੇ ਯੂਪੀ ਜਿਹੜਾ ਉੱਤਰ ਪ੍ਰਦੇਸ਼ ਹੈ ਉੱਥੇ ਮਾਤਾ ਗੁਜਰੀ ਨੇ ਆਪਣਾ ਗਰਭ ਵਿੱਚ ਆਏ ਤੇ ਬਿਹਾਰ ਦੇ ਪਟਨਾ ਸ਼ਹਿਰ ਦੇ ਵਿੱਚ ਜਾ ਕੇ ਮਾਤਾ ਗੁਜਰੀ ਦੇ ਘਰ ਉਹਨਾਂ ਦਾ ਜਨਮ ਹੋਣਾ ਹੋਇਆ ਸੋ ਇਹ ਗੁਰੂ ਦਾ ਸਿੱਖ ਕਿਸੇ ਬਾਰੇ ਮਾੜਾ ਨਹੀਂ ਬੋਲ ਸਕਦਾ ਪਰ ਤੂੰ ਹੁੰਦਾ ਕੌਣ ਹੈ ਬਲੈਕਮੇਲਰ ਹੈ ਤੂੰ ਤੂੰ ਹਮੇਸ਼ਾ ਲੋਕਾਂ ਨੂੰ ਡਰਾ ਧਮਕਾ ਕੇ ਆਪਣੀ ਜੀਵਨ ਲੀਲਾ ਬਤੀਤ ਕਰ ਰਿਹਾ ਹੋਰ ਕੀ ਕਰ ਰਿਹਾ ਹਮੇਸ਼ਾ ਤੈਨੂੰ ਕਮਲ ਕੌਰ ਭਾਬੀ ਜੀ ਦਾ ਨਾਮ ਉਹ ਬੱਚੀ ਦਾ ਜਿਹਦਾ ਅੱਜ ਮੜਾ ਹੋਇਆ ਮੈਨੂੰ ਬੜਾ ਦੁੱਖ ਲੱਗਿਆ ਕਿ ਪੰਜਾਬ ਦੀ ਇੱਕ ਕਿਸੇ ਵੀ ਉਹਦਾ ਆਪ ਦਾ ਜੀਵਨ ਸੀ ਉਹਦਾ ਆਪ ਦਾ ਕਿਰਦਾਰ ਸੀ ਤਾਨੂੰ ਕਿਸੇ ਦੇ ਕਿਰਦਾਰ ਤੋਂ ਜੀਵਨ ਤੋਂ ਕੁਛ ਨਹੀਂ ਲੈਣਾ ਤੈਨੂੰ ਕੱਲੀ ਕੱਲੀ ਦੀ ਰੀਲ ਯਾਦ ਆ ਕਦੋਂ ਉਹ ਕੋੜੀ ਕੁੜੀ ਕਦੋਂ ਕੋਈ ਬੱਚੀ ਕੀ ਬੋਲਦੀ ਆ ਕਿਹੜੇ ਕੱਪੜੇ ਪਾਉਂਦੀ ਆ ਕਦੋਂ ਉਹ ਆਪਣੇ ਅੰਗ ਦਿਖਾਉਂਦੇ ਨੇ ਤੁਸੀਂ ਕੱਲੀ ਕੱਲੀ ਦੀ ਰੀਲ ਫੋਲਦੀਆਂ ਦੇ ਨੇ ਉਦੋਂ ਤੁਸੀਂ ਵੀ ਦੇਖਦੇ ਹੋ ਅੱਜ ਉਹ ਬੱਚੀ ਮਰ ਗਈ ਅੱਜ ਤੂੰ ਫੇਰ ਕੁਝ ਅਜਿਹੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀਡੀਓ ਬਣਾ ਰਿਹਾ ਹੈ ਜਿਹੜੇ ਪੰਜਾਬ ਨੂੰ ਤੋੜਨ ਵਾਲੇ ਨੇ ਜਿਨ੍ਹਾਂ ਨੂੰ ਹਮੇਸ਼ਾ ਪੰਜਾਬ ਵਿੱਚ ਅੱਗ ਲਾਉ ਗੱਲਾਂ ਪਸੰਦ ਨੇ ਤੈਨੂੰ ਪੁੱਛਿਆ ਜਾਵੇ ਛੇਤਰ ਮਾਰ ਕੇ ਕਿ ਇਸ ਬੱਚੀ ਦਾ ਕਤਲ ਕਿਹਨੇ ਕੀਤਾ ਤੇ ਇਹਦੀ ਅਰੈਸਟ ਹੋਣੀ ਬਹੁਤ ਜ਼ਰੂਰੀ ਹੈ ਨਾਲ ਹੀ ਮੈਂ ਇੱਕ ਇਹ ਵੀ ਕਹਾਂ ਕਿ ਅਜਿਹੇ ਲੋਕਾਂ ਨੂੰ ਕੋਈ ਧਿਆਨ ਨਹੀਂ 4 ਲੱਖ ਪਲੱਸ ਉਸ ਬੱਚੀ ਦੇ ਫੋਲੋਅਰ ਦੇ ਮੈਂ ਅਜੀਬ ਦਾ ਅਕਾਊਂਟ ਚੈੱਕ ਕੀਤਾ ਜਿਹਦੇ ਵਿੱਚ 4 ਲੱਖ ਤੋਂ ਵੱਧ ਲੋਕ ਉਹਨੂੰ ਪਸੰਦ ਕਰਨ ਵਾਲੇ ਨੇ ਕਿਉਂਕਿ ਉਹਨਾਂ ਦਾ ਆਪ ਦਾ ਜ਼ਮੀਰ ਹੈ ਅੱਜ ਫਿਲਮਾਂ ਵਾਲਿਆਂ ਨਾਲ ਕਦੇ ਤੂੰ ਕਦੇ ਕਿਸੇ ਨਾਲ ਘੁੰਮਦਾ ਨਜ਼ਰ ਆਉਣਾ ਹੈ ਕਦੇ ਤੂੰ ਚੌੜਾ ਹੋ ਕੇ ਕਿਸੇ ਦੇ ਨਾਲ ਘੁੰਮਦਾ ਆਉਂਦਾ ਹੈ ਤੈਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ ਤੈਨੂੰ ਕੋਈ 500 ਰੁਪਏ ਮਜ਼ਦੂਰੀ ਤੇ ਨਾਲ ਲੈ ਕੇ ਜਾਵੇ ਉਹ ਮਾੜਾ ਮੋਟਾ ਸ਼ਰਮਿਕਾ ਸਿਰਫ ਤੇਰੇ ਇੱਕ ਬਾਣਾ ਪਾਇਆ ਜਿਹੜਾ ਤੂੰ ਨਜਾਇਜ਼ ਫਾਇਦਾ ਚੁੱਕਦਾ ਜਦੋਂ ਤੂੰ ਅਦਰ ਸਟੇਟਾਂ ਨਹੀਂ ਆ ਕੁੜੀਆਂ ਦੀਆਂ ਅਦਰ ਸਟੇਟਾਂ ਦੇ ਵਿੱਚ ਜਾ ਕੇ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਮਿੰਟ ਵਿੱਚ ਪਹੁੰਚ ਜਾਣਾ ਅੱਜ ਤੂੰ ਬਿਹਾਰ ਤੇ ਜੁਪੀ ਵਾਲੇ ਮਾੜਾ ਬੋਲੇ ਆਂ ਤੇ ਤੇਰੇ ਵਰਗਿਆਂ ਨੂੰ ਛਿੱਤਰ ਮਾਰ ਕੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ ਹੈ ਅੱਜ ਬਖ ਬਖ ਲੋਕਾਂ ਨੂੰ ਮੈਂ ਇਹੀ ਕਹਾਂਗਾ ਅਗਰ ਹਮਰਤਪਾਲ ਮੈਰੋ ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ ਉਹਨੂੰ ਕੋਈ ਡਕਾ ਨਹੀਂ ਉਹ ਦਾਸ ਨਾਲ ਕੰਟੈਕਟ ਕਰੇ ਅਗਰ ਇਹਦੀ ਕਿਸੇ ਨੂੰ ਧਮਕੀ ਆਉਂਦੀ ਆ ਜਾਂ ਕਾਲ ਆਉਂਦੀ ਆ ਦਾਸ ਤੁਹਾਡੇ ਨਾਲ ਖੜਾ ਮੈਂ ਕਿਸੇ ਦੀ ਅਸ਼ਲੀਲਤਾ ਨੂੰ ਦੇਖਦਾ ਹੀ ਨਹੀਂ ਆ ਨਾ ਹੀ ਮੈਨੂੰ ਕਿਸੇ ਦੀਆਂ ਵੀਡੀਓ ਦੇਖਣ ਦੀ ਜ਼ਰੂਰਤ ਹੈ ਤੁਹਾਡਾ ਆਪਣਾ ਮੇਰੀ ਪੈਣਾ ਦਾ ਬੱਚਿਆਂ ਦਾ ਕਿਰਦਾਰ ਹੈ ਲੇਕਿਨ ਮੈਂ ਆਪਣਾ ਪ੍ਰਚਾਰ ਕਰਾਂਗਾ ਪਰ ਮੈਂ ਕਿਸੇ ਨੂੰ ਡਰਾ ਕੇ ਧਮਕਾ ਕੇ ਮਾਰ ਕੇ ਇਸ ਨੂੰ ਨੂੰ ਭੁੱਲੇ ਭਟਕੇ ਰਾਸਤੇ ਤੋਂ ਲੈ ਕੇ ਨਹੀਂ ਆ ਸਕਦਾ ਗੁਰਦਾ ਸਿੱਖ ਹਮੇਸ਼ਾ ਪਿਆਰ ਵੰਡਦਾ ਹੈ ਮਮਤ ਪਲ ਮਹਿਰੋ ਕਿਸੇ ਨੂੰ ਵੀ ਡਰਾਉਂਦਾ ਧਮਕਾਉਂਦਾ ਕਿਸੇ ਨੂੰ ਕਾਲ ਕਰਕੇ ਚੈਲੰਜ ਕਰਦਾ ਦਾਸ ਨਾ ਤੁਸੀਂ ਕੰਟੈਕਟ ਕਰੋ ਤੇ ਮਹਾਂ ਜੋਗ ਡੀਜੀਪੀ ਸਾਹਿਬ ਨੂੰ ਇਹ ਨਾਲ ਹੀ ਭਗਵੰਤ ਮਾਨ ਜੀ ਨੂੰ ਕਹਾਂਗਾ ਕਿ ਇਹਨਾਂ ਨੂੰ ਚੱਕ ਕੇ ਅੰਦਰ ਡੱਕੋ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਤੇ ਨਾਲ ਹੀ ਸਾਡਿਆਂ ਸਿੱਖਾਂ ਦਾ ਜਿਹੜਾ ਬਾਹਰ ਬਦਨਾਮ ਕਰ ਰਹੇ ਨੇ ਇਹ ਬਾਣੇ ਨੂੰ ਬਦਨਾਮ ਕਰ ਰਹੇ ਨੇ ਇਹ ਨਫ਼ਰਤ ਪਲਾ ਰਹੇ ਨੇ ਕਿਆ ਗੁੰਡਾ ਕਰਦੀ ਆ ਤੇਰੇ ਕੋਲ ਤੂੰ ਜਦ ਮਰਜੀ ਇਹਨਾਂ ਨੂੰ ਧਮਕਾ ਲਓ ਜਦ ਮਰਜੀ ਡਰਾ ਲਓ ਇਹ ਤੇਰਾ ਕੰਮ ਹੋਣੀ ਚੱਲਣਾ ਜੇ ਕੋਈ ਅਮਰਤਪਾਲ ਮੈਰੋ ਕਿਸੇ ਨੂੰ ਪਰੇਸ਼ਾਨ ਕਰਦਾ ਦਾਸ ਨਾਲ ਕੰਟੈਕਟ ਕਰੋ ਤੇ ਨਾਲ ਹੀ ਮੰਗ ਕਰਦਾ ਤੇ ਇਹ ਅੰਗੇਸ਼ਟ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿੱਥੇ ਅੱਜ ਪੂਰਾ ਦੇਸ਼ ਉਸ ਦੁੱਖ ਦੇ ਵਿੱਚ ਅੱਜ ਕਈਆਂ ਦੇ ਘਰ ਚਿਰਾਗ ਬੁਜੇ ਨੇ ਅੱਜ ਇੱਕ ਭੈਣ ਅਗਰ ਦੁਨੀਆ ਤੋਂ ਗਈ ਆ ਉਹਦਾ ਕਤਲ ਹੋਇਆ ਪੰਜਾਬ ਦੇ ਵਿੱਚ ਇਹ ਸਾਡੇ ਵਾਸਤੇ ਦੁੱਖ ਦੀ ਗੱਲ ਹੈ ਜਿੱਥੇ ਅਹਮਦਾਬਾਦ ਵਿੱਚ ਉਸ ਜਹਾਜ਼ ਦੇ ਵਿੱਚ ਬੇਅੰਤ ਸਾਡੇ ਭੈਣ ਭਾਈ ਅੱਜ ਇਸ ਸੰਸਾਰ 'ਚ ਨਹੀਂ ਮੈਂ ਉਤੇ ਵੀ ਦੁੱਖ ਹਾਜ਼ਰ ਜ਼ਾਹਰ ਕਰਦਾ ਪਰ ਅਮਰਤਪਾਲ ਮੈਰੋ ਨੇ ਅੰਗੇਸ਼ਟ ਸਖਤ ਸਖਤ ਕਾਰਵਾਈ ਕਰਨ ਦੀ ਮੈਂ ਮੰਗ ਰੱਖਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ